ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਗਿਆਨੀ ਬੂਟਾ ਸਿੰਘ ਬੰਨੀਓਂ, ਜਿਹੜਾ ਡੇਰਾ ਬਿਆਸ ਦੇ ਮੁਖੀ ਆ ਗੁਰਵਿੰਦਰ ਸਿੰਘ ਢਿੱਲੋ। ਇਸ ਬਾਬਿਆਂ ਬਾਰੇ ਜਿਵੇਂ ਹੁਣ ਗੱਲ ਕਰੀਏ ਆਪਾਂ ਵੀ ਪੰਜਾਬ ਦੇ ਵਿੱਚ ਜਦੋਂ ਇਹ ਦੋ ਵਾਰ ਮੁਲਾਕਾਤ ਹੋਈ ਹੈ ਬਿਕਰਮ ਮਜੀਠੀਏ ਨਾਲ, ਤਾਂ ਬਿਕਰਮ ਮਜੀਠੀਏ ਨੂੰ ਦੋ ਤਰੀਕ ਨੂੰ ਮੁਲਾਕਾਤ ਹੁੰਦੀ ਹੈ, ਤਿੰਨ ਤਿੰਨ ਤਰੀਕ ਨੂੰ ਬਿਕਰਮ ਮਜੀਠੀਆ ਬਾਹਰ ਆ ਜਾਂਦਾ। ਯੁੱਧ ਨਸ਼ਾ ਵਿਰੁੱਧ ਵਿੱਚ ਬਿਕਰਮ ਮਜੀਠੀਏ ਤੇ ਐਕਸ਼ਨ ਹੁੰਦਾ, ਪੰਜ ਸੌ ਚਾਲੀ ਕਰੋੜ ਦੇ ਦੋਸ਼ ਲੱਗਦੇ ਆ ਤੇ ਹਜ਼ਾਰ ਏਕੜ ਹਿਮਾਚਲ ਦੇ ਵਿੱਚ ਜ਼ਮੀਨ, ਬਾਕੀ ਹੋਰ ਵੀ ਪਤਾ ਨਹੀਂ ਕਿੰਨੀਆਂ ਕੁ ਪ੍ਰਾਪਰਟੀਆਂ ਇਹਨਾਂ ਦੀਆਂ। ਤਾਂ ਇਸ ਗੱਲਾਂ ਨੂੰ ਲੈ ਕੇ ਉਸ ਦੀ ਸੱਤ ਮਹੀਨਿਆਂ ਬਾਅਦ ਜ਼ਮਾਨਤ ਹੋ ਜਾਂਦੀ ਹੈ, ਬਾਬਾ ਗੁਰਵਿੰਦਰ ਸਿੰਘ ਕਰਾਉਂਦੇ ਆ ਸਿੱਧਾ, ਤੇ ਬਾਬੇ ਤੇ ਵੀ ਦੋਸ਼ ਲੱਗਦੇ ਆ, ਲੋਕਾਂ ਤੋਂ ਲੋਕਾਂ ਬੰਨੀਓਂ ਟਿੱਪਣੀਆਂ ਕੀਤੀਆਂ ਜਾਂਦੀਆਂ ਵੀ ਬਾਬਾ ਇੱਕ ਨਸ਼ਾ ਤਸਕਰ ਦੇ ਨਾਲ ਮਿਲਿਆ ਹੋਇਆ, ਉਹਨੂੰ ਇੱਕ ਜ਼ਮਾਨਤ ਕਰਾਈ, ਬਾਬੇ ਤੇ ਵੀ ਟਿੱਪਣੀਆਂ ਹੋਈਆਂ। ਤੇ ਪਰ ਹੁਣ ਇਹ ਜਿਹੜੀਆਂ ਸਰਕਾਰਾਂ ਨੂੰ ਲੈ ਕੇ, ਦੋ ਹਜ਼ਾਰ ਸਤਾਈ ਦੀਆਂ ਵੋਟਾਂ ਨੂੰ ਲੈ ਕੇ ਇਹ ਬਾਬੇ ਕਿਹਦੀ ਸਰਕਾਰ ਬਣਾਉਣ ਜਾ ਰਹੇ ਆ, ਪੂਰੀ ਗੱਲਬਾਤ ਪਹਿਲਾਂ ਗਿਆਨੀ ਬੂਟਾ ਸਿੰਘ ਦੀ। ਹਰ ਵੀਡੀਓ ਧਮਾਕੇਦਾਰ ਹੁੰਦੀ ਹੈ। ਅੱਜ ਦੀ ਵੀਡੀਓ ਪਹਿਲਾਂ ਤੁਹਾਡੇ ਨਾਲ ਸਾਂਝੀ ਕਰ ਦਈਏ, ਗਿਆਨੀ ਬੂਟਾ ਸਿੰਘ ਦਾ ਕੀ ਕਹਿਣਾ ਇਸ ਬਾਬਿਆਂ ਬਾਰੇ ਤੇ ਇਸ ਸਰਕਾਰਾਂ ਬਾਰੇ। ਤਾਂ ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਹਾਂ ਅੱਗੇ ਗੱਲਬਾਤ। ਸੁਣੋ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਬੀਜੇਪੀ ਵਾਸਤੇ ਇੱਕ ਬਹੁਤ ਵੱਡੀ ਚਰਚਾ ਛਿੜੀ ਹੋਈ ਹੈ। ਇਹ ਜਿਹੜੇ ਪੱਤੇ ਨੇ ਨਾ ਖੇਡੇ ਜਾ ਰਹੇ ਨੇ, ਜਿੰਨੇ ਵੀ ਪੰਜਾਬ ਦੇ ਡੇਰੇ ਨੇ, ਵੀ ਉਹਨਾਂ ਡੇਰਿਆਂ ਰਾਹੀਂ ਬੀਜੇਪੀ ਐਂਟਰੀ ਕਰੇ ਤੇ ਪੰਜਾਬ ਦੇ ਵਿੱਚ ਸਰਕਾਰ ਬਣਾ ਲਵੇ ਦੋ ਹਜ਼ਾਰ ਸਤਾਈ ਦੇ ਵਿੱਚ। ਮੇਰੀ ਪਰਸਨਲ ਰਾਏ ਪਤਾ ਕੀ ਹੈ? ਮੈਂ ਕੋਈ ਬਹੁਤਾ ਵੱਡਾ ਲੀਡਰ, ਕੋਈ ਵਿਦਵਾਨ, ਕੋਈ ਸ਼ਾਸਕ ਇਹ ਬੰਦਾ ਹੈ ਨਹੀਂ, ਅਸੀਂ ਆਮ ਜਿਹੇ। ਪਰ ਉਹ ਕਈ ਬੰਦੇ ਫੋਨ ਕਰਕੇ ਕਹਿੰਦੇ ਆ ਗਿਆਨੀ ਬੂਟਾ ਸਿੰਘ ਬਾਹਲੀ ਵੱਡੀ ਗੱਲ ਕਰ ਜਾਂਦਾ। ਚਲੋ ਕੋਈ ਨਹੀਂ, ਵੱਡੀ ਸਮਝ ਲਿਓ, ਛੋਟੀ ਸਮਝ ਲਿਓ, ਇਹ ਤੁਹਾਡੇ ਤੇ ਡਿਪੈਂਡ ਕਰਦਾ। ਬੀਜੇਪੀ ਹੋਵੇ, ਅਕਾਲੀ ਦਲ ਹੋਵੇ, ਝਾੜੂ ਵਾਲੇ ਹੋਣ ਜਾਂ ਕਾਂਗਰਸ ਹੋਵੇ, ਇਹ ਦੋ ਹਜ਼ਾਰ ਸਤਾਈ ਦੇ ਵਿੱਚ ਪੱਤੇ ਖੇਡੇ ਨਹੀਂ ਜਾ ਸਕਦੇ ਕਿ ਡੇਰਿਆਂ ਰਾਹੀਂ ਕੋਈ ਪੰਜਾਬ ਦੀ ਸਿਆਸਤ ਵਿੱਚ ਐਂਟਰੀ ਕਰੇ, ਯਾਨੀ ਕਿ ਡੇਰਿਆਂ ਰਾਹੀਂ ਕੋਈ ਪੰਜਾਬ ਦੀ ਵਿੱਚ ਸਰਕਾਰ ਬਣਾਵੇ, ਇਹ ਪੱਤੇ ਖੇਡੇ ਨਹੀਂ ਜਾ ਸਕਦੇ। ਇਹ ਸੱਚਾਈ ਹੈ। ਬੀਜੇਪੀ ਜਦੋਂ ਵੀ ਸਰਕਾਰ ਬਣਾਊਗੀ ਪੰਜਾਬ ਦੇ ਵਿੱਚ, ਆਪਣੇ ਬਲਬੂਤੇ ਤੇ ਬਣਾਊਗੀ, ਨਾ ਕਿਸੇ ਨਾਲ ਗੱਠਜੋੜ ਕਰਕੇ ਸਰਕਾਰ ਬਣਨੀ ਹੈ, ਨਾ ਕਿਸੇ ਡੇਰੇਦਾਰ ਨੂੰ ਨਾਲ ਲੈ ਕੇ ਸਰਕਾਰ ਬਣਨੀ।
ਕਿਉਂਕਿ ਜਿਹੜੇ ਡੇਰਿਆਂ ਵਾਲੇ ਰੱਬ ਦਾ ਪਾਠ ਪੜ੍ਹਾਉਂਦੇ ਨੇ ਨਾ, ਜਿਹੜੇ ਕਹਿੰਦੇ ਨੇ ਰੱਬ ਰੱਬ ਕਰੋ ਤੁਹਾਡੇ ਦੁੱਖ ਕੱਟੇ ਜਾਣਗੇ, ਤੁਹਾਡੀ ਚੁਰਾਸੀ ਕੱਟੀ ਜਾਊ, ਤੇ ਉਹਨਾਂ ਤੇ ਲੋਕ ਹੁਣ ਵਿਸ਼ਵਾਸ ਨਹੀਂ ਕਰਦੇ, ਬਿਲਕੁਲ ਨਹੀਂ ਕਰਦੇ। ਹਾਂ, ਜਿਹੜੀ ਪਾਰਟੀ ਸਰਕਾਰ ਬਣਾਉਣਾ ਚਾਹੁੰਦੀ ਹੈ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰੇ, ਪੰਜਾਬ ਦੇ ਲੋਕ ਯਕੀਨ ਕਰ ਸਕਦੇ ਹੈ, ਪਰ ਲਾਰੇ ਨਹੀਂ ਲਾਏ ਜਾ ਸਕਦੇ। ਅਸੀਂ ਐਂ ਕਰਾਂਗੇ, ਅਸੀਂ ਵਾਹ ਕਰਾਂਗੇ, ਇੱਦਾਂ ਨਹੀਂ ਹੋਣਾ। ਦੋ ਹਜ਼ਾਰ ਦੋ ਹਜ਼ਾਰ ਸਤਾਈ ਦੇ ਵਿੱਚ ਤਾਂ ਇਹ ਕਦੇ ਹੀ ਨਹੀਂ ਹੋਣਾ। ਖਾਸ ਕਰਕੇ ਜਿਹੜਾ ਬਾਬਾ ਗੁਰਿੰਦਰ ਸਿੰਘ ਢਿੱਲੋ ਹੈ ਨਾ, ਤੇ ਇਹਨਾਂ ਦੇ ਪ੍ਰੇਮੀ ਤਾਂ ਕਾਫੀ ਹੋ ਸਕਦੇ ਆ, ਬਾਹਰਲੇ ਮੁਲਕਾਂ 'ਚ ਵੀ ਹੋਣਗੇ, ਪੂਰੇ ਭਾਰਤ ਵਿੱਚ ਹੋਣਗੇ, ਪੰਜਾਬ ਵਿੱਚ ਹੋਣਗੇ, ਪਰ ਉਹਨਾਂ ਪ੍ਰੇਮੀਆਂ ਜਿੰਨੇ ਕੁ ਮੈਨੂੰ ਫੋਨ ਆਏ ਆ, ਉਹ ਕਹਿੰਦੇ ਗਿਆਨੀ ਜੀ ਬੋਲ ਦਿਓ ਇਹ ਗੱਲ। ਮੈਂ ਕਿਹਾ ਦੱਸੋ। ਕਹਿੰਦੇ ਬਾਬੇ ਤੇ ਸਾਡੀ ਸ਼ਰਧਾ ਮਾੜੀ ਮੋਟੀ ਹੋ ਸਕਦੀ ਹੈ, ਪਰ ਕਹਿੰਦੇ ਅਸੀਂ ਵੋਟ ਨਹੀਂ ਕਿਸੇ ਪਿੱਛੇ ਲੱਗ ਕੇ ਪਾਉਂਦੇ। ਇਹ ਗੱਲ ਬਹੁਤੇ ਲੋਕਾਂ ਨੇ ਫੋਨ ਕਰਕੇ ਕਹੀ ਹੈ। ਕਈ ਤਾਂ ਕਹਿੰਦੇ ਮੇਰੇ ਘਰ ਵਾਲੀ ਜਾਂਦੀ ਹੈ ਉੱਥੇ, ਕਈ ਬੀਬੀਆਂ ਕਹਿੰਦੀਆਂ ਮੇਰੇ ਘਰ ਵਾਲਾ ਜਾਂਦਾ, ਅਸੀਂ ਕੀ ਲੈਣਾ ਬਾਬੇ ਤੋਂ। ਮਤਲਬ ਇਹ ਸਾਫ਼ ਹੈ ਵੀ ਜਿੱਡਾ ਮਰਜ਼ੀ ਡੇਰੇਦਾਰ ਰਾਜਨੀਤੀ ਵਿੱਚ ਆ ਕੇ ਇਹ ਪ੍ਰੂਫ ਕਰਨ ਦੀ ਕੋਸ਼ਿਸ਼ ਕਰੇ ਕਿ ਮੇਰੇ ਬਲਬੂਤੇ ਤੇ ਸਰਕਾਰ ਬਣ ਜੂ ਜਾਂ ਮੈਂ ਬਣਾ ਦੂੰਗਾ, ਇਹ ਹੋਣਾ ਨਹੀਂ। ਕਿਉਂਕਿ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਇਹ ਸਮਝ ਹੈ ਵੀ ਜਿਹੜੇ ਬੰਦੇ ਰੱਬ ਦੇ ਨਾਂ ਤੇ ਇਹ ਸਿਆਸਤਾਂ ਕਰਦੇ ਨੇ, ਰਾਜਨੀਤੀ ਕਰਦੇ ਨੇ, ਵੀ ਉਹਨਾਂ ਤੇ ਕੋਈ ਬੰਦਾ ਯਕੀਨ ਨਹੀਂ ਕਰੂਗਾ। ਤੇ ਕਰਨਾ ਵੀ ਨਹੀਂ ਚਾਹੀਦਾ, ਕਰਨਾ ਵੀ ਨਹੀਂ ਚਾਹੀਦਾ। ਜਿਹੜੇ ਬੰਦੇ ਕਹਿੰਦੇ ਨੇ ਰੱਬ ਨੇ ਸਾਡੇ ਲਈ ਆਹ ਕਰਤਾ, ਰੱਬ ਨੇ ਮੌਜਾਂ ਲਾਤੀਆਂ, ਰੱਬ ਨੇ ਆਹ ਦੇਤਾ, ਰੱਬ ਨੇ ਉਹ ਦੇਤਾ, ਤੇ ਆਪ ਸਰਕਾਰਾਂ ਦੇ ਤਲਵੇ ਚੱਟਦੇ ਫਿਰਦੇ। ਇਹਦਾ ਮਤਲਬ ਫਿਰ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਨਾ ਵੀ ਤੁਸੀਂ ਰੱਬ ਰੱਬ ਕਰੀ ਚੱਲੋ, ਤੁਹਾਡੇ ਦੁੱਖ ਕੱਟੇ ਜਾਣਗੇ, ਤੇ ਫਿਰ ਆਪਣੇ ਦੁੱਖ ਕੱਟਣ ਵਾਸਤੇ ਸਰਕਾਰਾਂ ਕੋਲੇ ਜਾਂਦੇ। ਇਹ ਲੋਕਾਂ ਨੂੰ ਯਕੀਨ ਹੋ ਗਿਆ। ਮੈਂ ਇਕੱਲੇ ਗੁਰਿੰਦਰ ਬਾਬੇ ਦੀ ਗੱਲ ਨਹੀਂ ਕਰਦਾ, ਕਈ ਵਾਰੀ ਪ੍ਰੇਮੀ ਗੁੱਸੇ ਹੋਣ ਵੀ ਸਾਡੇ ਬਾਬੇ ਨੂੰ ਤੁਸੀਂ ਹਰ ਵਕਤ ਭੰਡੀ ਜਾਂਦੇ ਹੋ, ਅਸੀਂ ਕੀ ਵੜੇਵੇਂ ਲੈਣਾ ਤੁਹਾਡੇ ਬਾਬੇ ਤੋਂ? ਤੁਹਾਡਾ ਬਾਬਾ ਮੁੱਖ ਮੰਤਰੀ ਬਣੇ, ਭਾਵੇਂ ਪ੍ਰਧਾਨ ਮੰਤਰੀ ਬਣੇ, ਭਾਵੇਂ ਰਾਸ਼ਟਰਪਤੀ ਬਣੇ, ਭਾਵੇਂ ਟਰੰਪ ਦੀ ਕੁਰਸੀ ਤੇ ਜਾ ਕੇ ਬਹਿ ਜਾਏ, ਅਸੀਂ ਕੀ ਲੈਣਾ? ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ ਵੀ ਪੰਜਾਬ ਦੇ ਵਿੱਚ ਸਾਨੂੰ ਉਹ ਬੰਦਾ ਚਾਹੀਦਾ ਜਿਹੜਾ ਲੀਡਰ ਪੰਜਾਬ ਦੇ ਲੋਕਾਂ ਵਿੱਚ ਖੜ੍ਹ ਕੇ ਕਹੇ ਵੀ ਆਹ ਤੁਹਾਡੇ ਮੁੱਦੇ ਨੇ ਤੇ ਹੱਲ ਕਰਾਂਗੇ, ਜੇ ਨਾ ਕਰੇ ਵੀ ਜੁੱਤੀਆਂ ਤੁਹਾਡੀਆਂ ਸਿਰ ਮੇਰਾ। ਸਹੁੰ ਸੂਹ ਤੇ ਗੱਲ ਨਹੀਂ ਬਣਨੀ। ਜਿਵੇਂ ਕੈਪਟਨ ਨੇ ਕਹਿਤਾ ਸੀ ਮੈਂ ਨਸ਼ਿਆਂ ਦਾ ਲੱਕ ਤੋੜ ਦੂੰ, ਗੁਟਕਾ ਸਾਹਿਬ ਹੱਥ ਵਿੱਚ ਫੜ ਕੇ ਸਹੁੰ ਖਾ ਲਈ ਸੀ। ਅਜੇ ਹੁਣ ਬਾਦਲ ਵਰਗੇ ਕਹੀ ਜਾਂਦੇ ਨੇ ਸਾਡੀ ਸਰਕਾਰ ਬਣਾ ਦਿਓ, ਅਸੀਂ ਜਿਹੜੇ ਆ ਬੰਨ੍ਹ ਨੇ ਨਾ ਕੰਕਰੀਟ ਦੇ ਬਣਾ ਦਿਆਂਗੇ। ਇੱਦਾਂ ਨਹੀਂ, ਇੱਦਾਂ ਕਹਿ ਕੇ ਗੱਲ ਨਹੀਂ ਬਣਨੀ।
ਗਰੰਟੀ ਕਿਸੇ ਤਰੀਕੇ ਨਾਲ ਦਿਓ, ਲੋਕਾਂ ਨੂੰ ਵਿਸ਼ਵਾਸ ਹੋਵੇ। ਤੇ ਮੈਂ ਬੇਨਤੀ ਕਰਨੀ ਹੈ, ਮੈਂ ਖੁਦ ਚਾਹੁੰਦਾ, ਹੋਰ ਦੱਸੋ ਵੀ ਪੰਜ ਸਾਲ ਦੇ ਬਾਅਦ ਸਰਕਾਰ ਚੇਂਜ ਹੋਣੀ ਚਾਹੀਦੀ ਹੈ। ਮੰਨ ਕੇ ਚੱਲੋ ਬੀਜੇਪੀ ਦੀ ਆ ਜੇ, ਕਾਂਗਰਸ ਦੀ ਆ ਜੇ, ਅਕਾਲੀਆਂ ਦੀ ਆ ਜੇ। ਸੱਚ ਅਕਾਲੀਆਂ ਦੀ ਤਾਂ ਦੋ ਹਜ਼ਾਰ ਬਾਨਵੇਂ ਚ ਆਉਣੀ ਹੈ। ਪਿਛਲੀ ਵੀਡੀਓ 'ਚ ਮੈਂ ਉੱਨੀ ਸੌ ਬਾਨਵੇਂ ਕਹਿ ਗਿਆ ਸੀ, ਕਈਆਂ ਨੇ ਕਮੈਂਟ ਕੀਤੇ, ਉਹ ਮੈਂ ਜਾਣਬੁੱਝ ਕੇ ਕਿਹਾ ਸੀਗਾ ਜੀ। ਜਦੋਂ ਇਹ ਕਹਿ ਸਕਦੇ ਨੇ ਬਾਰਾਂ ਚੌਂਕ ਬਾਰਾਂ ਪੰਜ ਅੜਤਾਲੀ ਛਪੰਜਾ, ਪਤਾ ਨਹੀਂ ਕੀ ਕੁਛ ਕਹਿਤਾ ਸੀ। ਮੈਂ ਤਾਂ ਸੌ ਸਾਲ ਦਾ ਹੀ ਫਰਕ ਪਾਇਆ, ਮੈਂ ਤਾਂ ਪਿੱਛੇ ਹੀ ਲੈ ਕੇ ਗਿਆ, ਉਮਰ ਛੋਟੀ ਕੀਤੀ ਹੈ, ਪਰ ਨਹੀਂ ਦੋ ਹਜ਼ਾਰ ਬਾਨਵੇਂ ਚ ਆਊਗੀ ਜੇ ਆਈ ਤਾਂ। ਉਹ ਕਿਹਨੇ ਦੇਖਿਆ ਇੱਥੇ ਕੀ ਹੋਣਾ ਕੀ ਨਹੀਂ ਹੋਣਾ। ਚਲੋ ਮੈਂ ਉਸ ਪਾਸੇ ਨਹੀਂ ਜਾਣਾ, ਮੈਂ ਸਿਰਫ ਇਹ ਗੱਲ ਕਹੀ ਹੈ ਵੀ ਜਿਹੜੇ ਬਾਬੇ ਵੀ ਨਾ ਇਹ ਰੱਬ ਦਾ ਪਾਠ ਪੜ੍ਹਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਵੀ ਫਲਾਣੀ ਸਰਕਾਰ ਬਣਾ ਦਿਆਂਗੇ, ਫਲਾਣੀ ਪਾਰਟੀ ਦੀ ਬਣਾ ਦਿਆਂਗੇ, ਉਹਨਾਂ ਨੂੰ ਬੇਨਤੀ ਹੈ, ਪਹਿਲਾਂ ਬਹੁਤੇ ਬਾਬਿਆਂ ਨੇ ਝੁੱਗਾ ਚੌੜ ਕਰਾਇਆ, ਬਹੁਤਿਆਂ ਨੇ ਕਰਾਇਆ। ਜਿਹਨੂੰ ਰਾਜਨੀਤੀ ਦੀ ਸਮਝ ਹੈ ਨਹੀਂ ਨਾ, ਉਹ ਜੇਲ੍ਹਾਂ ਦੇ ਵਿੱਚ ਰੁਲਦੇ ਫਿਰਦੇ ਆ। ਉਹ ਆਸਾਰਾਮ ਨੂੰ ਪੁੱਛ ਲਓ, ਉਹਦਾ ਉਹ ਸਾਰਾ ਕੁਝ ਤੋੜ ਤਾੜ ਕੇ ਉੱਥੇ ਪਤਾ ਨਹੀਂ ਕੀ ਬਣਾਈ ਜਾਂਦੇ, ਸਰਕਾਰ ਨੇ ਆਰਡਰ ਕਰਤੇ ਵੀ ਉੱਥੇ ਉਹ ਬਣਾਉਣਾ, ਕੀ ਬਣਾਉਣਾ ਪਤਾ ਨਹੀਂ ਕੀ ਬਣਾਉਣਾ। ਤੇ ਦੂਜਾ ਜਿਹੜਾ ਬਾਬਾ ਰਾਮਦੇਵ ਹੈ ਪੌਣੀ ਅੱਖ ਵਾਲਾ, ਉਹਨੂੰ ਰਾਜਨੀਤੀ ਬਾਰੇ ਪਤਾ ਹੈ, ਰਾਜਨੀਤੀ ਬਾਰੇ ਉਹਨੂੰ ਪਤਾ ਚੰਗੀ ਤਰ੍ਹਾਂ, ਕਿਉਂਕਿ ਚੰਟ ਹੈ ਬੰਦਾ। ਬਾਕੀ ਗੱਲ ਹੋਰ ਹੈ ਬਈ, ਮੈਂ ਉਸ ਪਾਸ ਜਿਹੜੀ ਸੱਚਾਈ ਹੈ ਸੱਚਾਈ ਹੈ। ਉਹ ਬੰਦਾ ਨਾ ਕਰੈਕਟਰ ਪੱਖੋਂ ਸਾਫ਼ ਸੁਥਰਾ ਹੈ, ਇਹ 'ਚ ਕੋਈ ਦੋ ਰਾਏ ਨਹੀਂ। ਜਿਹੜੀ ਗੱਲ ਸੱਚੀ ਹੈ ਉਹ ਸੱਚੀ ਕਹਿਣੀ ਬਣਦੀ ਹੈ, ਕਿਉਂਕਿ ਉਹਨਾਂ ਨੇ ਉਸ ਬਾਬੇ ਨੇ ਯੋਗਾ ਜਾਗਾ ਕਰਾ ਕੇ ਲੋਕਾਂ ਨੂੰ ਕੁਛ ਨਾ ਕੁਛ ਦੇਣ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਆਪਣਾ ਇਲਾਜ ਕਰਾਉਣ ਲਈ ਉਹ ਵੀ ਚੱਲ ਜਾਂਦਾ ਇੰਗਲੈਂਡ ਕਈ ਵਾਰ। ਇੱਥੇ ਲੋਕਾਂ ਨੂੰ ਕਹਿੰਦਾ ਯੋਗਾ ਨਾਲ ਆਹ ਹੋਊਗਾ, ਯੋਗਾ ਨਾਲ ਆਹ ਹੋਊਗਾ, ਤੇ ਆਪਣਾ ਇਲਾਜ ਕਰਾਉਣ ਵਾਸਤੇ ਉਹ ਵੀ ਇੰਗਲੈਂਡ ਪਹੁੰਚਿਆ ਹੁੰਦਾ। ਅੱਖ ਉਹਦੀ ਵੀ ਇੰਗਲੈਂਡ ਜਾ ਕੇ ਖੁੱਲ੍ਹਦੀ ਹੈ, ਜਹਾਜ਼ ਸੌਂ ਜਾਂਦਾ, ਟੀਕਾ ਲਾ ਕੇ ਭੇਜ ਦਿੰਦੇ ਆ ਤੇ ਉੱਥੇ ਜਾ ਕੇ ਨੀਂਦ ਖੁੱਲ੍ਹਦੀ ਹੈ ਉਹਦੀ ਵੀ। ਯਾਨੀ ਕਿ ਇਹਨਾਂ ਲੋਕਾਂ ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ ਵੀ ਕੀ ਕਰਨਗੇ ਕੀ ਨਾ। ਜਿਹੜੀਆਂ ਗੋਲੀਆਂ ਲੋਕਾਂ ਨੂੰ ਦਿੰਦੇ ਨੇ ਨਾ, ਉਹ ਗੋਲੀਆਂ ਆਪ ਨਹੀਂ ਖਾਂਦੇ। ਚੇਤੇ ਰੱਖਿਓ, ਆਹ ਜਿਹੜੀਆਂ ਗੋਲੀਆਂ ਵੱਟ ਵੱਟ ਕੇ ਕਾਲੀਆਂ ਪੀਲੀਆਂ ਗੋਲੀਆਂ ਦਿੰਦੇ ਨਾ ਵੀ ਐਂ ਹੋ ਜੂ ਐਂ ਹੋ ਜੂ, ਆਪ ਨਹੀਂ ਖਾਂਦੇ ਇਹ, ਇਹ ਲੋਕਾਂ ਨੂੰ ਖਵਾਉਂਦੇ, ਆਪ ਤਾਂ ਅੰਗਰੇਜ਼ੀ ਦਵਾਈਆਂ ਵਰਤਦੇ ਨੇ, ਵੱਡੇ ਡਾਕਟਰਾਂ ਕੋਲੇ ਮਹਿੰਗੇ ਹਸਪਤਾਲਾਂ ਵਿੱਚ ਜਾਂਦੇ ਆ। ਚਲੋ ਹੋਰ ਪਾਸੇ ਨਾ ਮੈਂ ਜਾਵਾਂ। ਜਿਹੜਾ ਵੀ ਬਾਬਾ ਇਹ ਘਮੰਡ ਜਿਹਾ ਕਰਦਾ ਨਾ ਵੀ ਮੇਰੇ ਭਗਤ ਬਾਹਲੇ ਨੇ ਵੋਟਾਂ ਪਾ ਕੇ ਸਰਕਾਰ ਬਣਾ ਦੇਣਗੇ, ਨਾ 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 ਨਾ, ਭਗਤਾਂ ਨੂੰ ਸਮਝਾਵਾਂਗੇ ਆਪਾਂ, ਭਗਤਾਂ ਨੂੰ ਦੱਸਾਂਗੇ ਆਪਾਂ ਐ ਚੰਗੀ ਤਰ੍ਹਾਂ ਪਿਆਰ ਦੇ ਨਾਲ ਵੀ ਨਹੀਂ ਭਾਈ, ਬਾਬਾ ਰੱਬ ਦੇ ਨਾਂ ਤੇ ਤੁਹਾਨੂੰ ਗੁੰਮਰਾਹ ਕਰਦਾ, ਬਚਿਓ ਇਹਨਾਂ ਤੋਂ, ਬਚਿਓ।
ਇੰਨੀ ਗੱਲ ਬਹੁਤ ਹੈ ਕਹਿਣ ਦੀ। ਜਿਹਨੇ ਸਰਕਾਰ ਬਣਾਉਣੀ ਹੈ, ਸਿੱਧੇ ਤੌਰ ਤੇ ਆਓ ਮੈਦਾਨ ਦੇ ਵਿੱਚ, ਸਿੱਧੇ ਤੌਰ ਤੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਸੀ ਗਿਆਨੀ ਬੂਟਾ ਸਿੰਘ, ਜੋ ਸੱਚ ਹੁੰਦਾ ਲੋਕਾਂ ਸਾਹਮਣੇ ਬਈ ਪੇਸ਼ ਕਰਦੇ। ਤੇ ਪਰ ਹੁਣ ਬਾਬਾ ਗੁਰਵਿੰਦਰ ਸਿੰਘ ਤੇ ਟਿੱਪਣੀਆਂ ਹੁੰਦੀਆਂ। ਜਦੋਂ ਦੀ ਜ਼ਮਾਨਤ ਕਰਾਈ ਹੈ ਬਿਕਰਮ ਮਜੀਠੀਏ ਨੂੰ ਲੈ ਕੇ, ਉਸ ਤੋਂ ਬਾਅਦ ਚਰਚਾ ਦੇ ਵਿੱਚ ਆਉਂਦਾ ਬਾਬਾ ਗੁਰਵਿੰਦਰ ਸਿੰਘ ਢਿੱਲੋ। ਹੁਣ ਜਿਹੜੀ ਪਰਸੋਂ ਰੈਲੀ ਕੱਢੀ ਸੀ, ਉੱਥੇ ਵੀ ਬਾਬਾ ਗੁਰਵਿੰਦਰ ਸਿੰਘ ਢਿੱਲੋ ਨਜ਼ਰ ਆਏ ਆ। ਤੇ ਹੁਣ ਇਸ ਗੱਲਾਂ ਨੂੰ ਲੈ ਕੇ ਬੀਜੇਪੀ ਦੇ ਵਿੱਚ ਗੱਠਜੋੜ ਹੋਣ ਜਾ ਰਿਹਾ। ਇਹਨਾਂ ਦਾ ਕਹਿਣ ਦਾ ਮਤਲਬ ਵੀ ਉਹਨਾਂ ਨੂੰ ਜਿਤਾਉਣ ਦੀ ਆਪਣੇ ਵੱਲੋਂ ਪੂਰੀ ਵਾਹ ਲਾ ਰਹੇ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਨੂੰ ਲੈ ਕੇ। ਤਾਂ ਜਿਹੜੀ ਗਿਆਨੀ ਬੂਟਾ ਸਿੰਘ ਦੀਆਂ ਵੀਡੀਓ ਧਮਾਕੇਦਾਰ ਹੁੰਦੀਆਂ ਤੇ ਜਿਹੜਾ ਸੱਚ ਹੁੰਦਾ ਲੋਕਾਂ ਸਾਹਮਣੇ ਪੇਸ਼ ਕੀਤਾ ਜਾਂਦਾ, ਵੀ ਜਿੰਨਾ ਮਰਜ਼ੀ ਜ਼ੋਰ ਲਾ ਲਓ, ਲੋਕ ਤਾਂ ਜਿੱਧਰ ਵੋਟ ਪਾਉਣੀ ਆ ਪਾਉਣੀ ਤਾਂ ਉਹਦੀ ਆ, ਮਗਰ ਤਾਂ ਇਹਨਾਂ ਦੇ ਕੋਈ ਲੱਗਦਾ ਨਹੀਂ। ਹੁਣ ਇਹ ਗੱਲਾਂ ਨੂੰ ਲੈ ਕੇ ਤਾਂ ਅੱਜ ਦੀ ਵੀਡੀਓ ਗਿਆਨੀ ਬੂਟਾ ਸਿੰਘ ਦੀ ਤੁਹਾਡੇ ਸਾਂਝੀ ਜ਼ਰੂਰ ਕਰਨੀ ਸੀ। ਤਾਂ ਤੁਹਾਡਾ ਇਸ ਬਾਬਿਆਂ ਬਾਰੇ, ਇਹ ਲੀਡਰਾਂ ਦੇ ਨਾਲ ਜਿਹੜਾ ਕਿ ਹੁਣ ਆਪਾਂ ਕਹੀਏ ਵੀ ਆਪਦੇ ਡੇਰਿਆਂ ਨੂੰ ਛੱਡ ਕੇ ਲੀਡਰਾਂ ਦੇ ਵਿੱਚ ਪੈ ਰਹੇ ਆ, ਇਸ ਗੱਲਾਂ ਬਾਰੇ ਤੁਹਾਡਾ ਕੀ ਕਹਿਣਾ, ਤੁਸੀਂ ਆਪਣੇ ਕਮੈਂਟ ਜ਼ਰੂਰ ਕਰਨਾ। ਤਾਂ ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।